ਅਮਰੀਕੀ ਵਿਦੇਸ਼ ਵਿਭਾਗ ਨੇ ਫਰਵਰੀ 2025 ਲਈ ਵੀਜ਼ਾ ਬੁਲੇਟਿਨ ਜਾਰੀ ਕੀਤਾ ਹੈ। ਵਿਭਾਗ ਨੇ ਅਮਰੀਕੀ ਨਾਗਰਿਕਤਾ ਦੀ ਭਾਲ ਕਰ ਰਹੇ ਭਾਰਤੀ ਬਿਨੈਕਾਰਾਂ ਲਈ ਕੁਝ ਚੰਗੀ ਖਬਰ ਦਿੱਤੀ ਹੈ। ਇਸ ਵਿੱਚ ਰੋਜ਼ਗਾਰ ਆਧਾਰਿਤ ਗ੍ਰੀਨ ਕਾਰਡ ਸ਼੍ਰੇਣੀ ਵਿੱਚ ਭਾਰਤੀ ਨਾਗਰਿਕਾਂ ਲਈ ਕੁਝ ਤਰੱਕੀ ਹੋਈ ਹੈ। ਇਹ ਵਿਵਸਥਾਵਾਂ ਗ੍ਰੀਨ ਕਾਰਡ ਬੈਕਲੌਗ ਵਿੱਚ ਆਪਣੀ ਵਾਰੀ ਦੀ ਉਡੀਕ ਕਰ ਰਹੇ ਬਿਨੈਕਾਰਾਂ ਨੂੰ ਕੁਝ ਰਾਹਤ ਪ੍ਰਦਾਨ ਕਰਦੀਆਂ ਨੇ। ਫਰਵਰੀ ਦੇ ਵੀਜ਼ਾ ਬੁਲੇਟਿਨ ਵਿੱਚ ਭਾਰਤੀਆਂ ਲਈ ਪਰਿਵਾਰ ਪ੍ਰਾਯੋਜਿਤ ਵੀਜ਼ਾ ਸ਼੍ਰੇਣੀ ਲਈ ਅੰਤਿਮ ਕਾਰਵਾਈ ਦੀਆਂ ਤਰੀਕਾਂ ਸਥਿਰ ਰਹੀਆਂ, ਜਦਕਿ ਜਨਵਰੀ 2025 ਦੇ ਵੀਜ਼ਾ ਬੁਲੇਟਿਨ ਵਿੱਚ ਇਸ ਸ਼੍ਰੇਣੀ ਵਿੱਚ ਕੁਝ ਵਾਧਾ ਹੋਇਆ। ਦੱਸ ਦਈਏ ਕਿ ਅਮਰੀਕੀ ਵਿਦੇਸ਼ ਵਿਭਾਗ ਹਰ ਮਹੀਨੇ ਇੱਕ ਵੀਜ਼ਾ ਬੁਲੇਟਿਨ ਜਾਰੀ ਕਰਦਾ ਹੈ। ਬੁਲੇਟਿਨ ਦਰਸਾਉਂਦਾ ਹੈ ਕਿ ਗ੍ਰੀਨ ਕਾਰਡ ਪ੍ਰਕਿਰਿਆ ਸ਼ੁਰੂ ਕਰਨ ਵਾਲੀ I-130 petition ਅਸਲ ਵਿੱਚ ਕਦੋਂ ਦਾਇਰ ਕੀਤੀ ਗਈ ਸੀ, ਇਸ ਦੇ ਆਧਾਰ ਤੇ ਕਿਹੜੀਆਂ ਗ੍ਰੀਨ ਕਾਰਡ ਅਰਜ਼ੀਆਂ ਅੱਗੇ ਵਧ ਸਕਦੀਆਂ ਨੇ। ਇਹ ਇਸ ਗੱਲ ਦਾ ਅੰਦਾਜ਼ਾ ਲਗਾਉਣ ਵਿੱਚ ਮਦਦ ਕਰਦਾ ਹੈ ਕਿ ਬਿਨੈਕਾਰ ਨੂੰ ਗ੍ਰੀਨ ਕਾਰਡ ਪ੍ਰਾਪਤ ਕਰਨ ਵਿੱਚ ਕਿੰਨਾ ਸਮਾਂ ਲੱਗੇਗਾ। ਇਹ ਇਸ ਗੱਲ ਤੇ ਆਧਾਰਿਤ ਹੈ ਕਿ ਇਸ ਸਮੇਂ ਕਤਾਰ ਕਿੰਨੀ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਪਹਿਲੀ ਪਸੰਦ EB-1 ਸ਼੍ਰੇਣੀ ਵਿੱਚ ਤਰਜੀਹ ਕਾਮੇ ਸ਼ਾਮਲ ਨੇ। ਇਸ ਸ਼੍ਰੇਣੀ ਵਿੱਚ ਅੰਤਿਮ ਕਾਰਵਾਈ ਦੀ ਮਿਤੀ 1 ਫਰਵਰੀ 2022 ਨੂੰ ਬਦਲੀ ਨਹੀਂ ਗਈ। ਇਹ ਅੰਦਾਜ਼ਾ ਲਗਾਇਆ ਗਿਆ ਕਿ ਇਸ ਬੈਕਲੌਗ ਵਿੱਚ 1,43,497 ਭਾਰਤੀ ਉਡੀਕ ਕਰ ਰਹੇ ਨੇ। ਦੂਜੀ ਤਰਜੀਹ EB-2 ਸ਼੍ਰੇਣੀ ਵਿੱਚ ਉੱਚ ਡਿਗਰੀਆਂ ਵਾਲੇ ਪੇਸ਼ਾਵਰ ਜਾਂ ਅਸਧਾਰਨ ਯੋਗਤਾਵਾਂ ਵਾਲੇ ਵਿਅਕਤੀ ਸ਼ਾਮਲ ਨੇ। ਇਸ ਸ਼੍ਰੇਣੀ ਵਿੱਚ ਅੰਤਿਮ ਕਾਰਵਾਈ ਦੀ ਮਿਤੀ 1 ਅਕਤੂਬਰ 2012 ਤੋਂ ਵਧਾ ਕੇ 15 ਅਕਤੂਬਰ 2012 ਕਰ ਦਿੱਤੀ ਗਈ ਹੈ। ਅੰਦਾਜ਼ਾ ਲਗਾਇਆ ਗਿਆ ਕਿ ਇਸ ਬੈਕਲੌਗ ਵਿੱਚ 8,38,484 ਭਾਰਤੀ ਉਡੀਕ ਕਰ ਰਹੇ ਨੇ। ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ USCIS ਦੇ ਅੰਕੜੇ ਦਰਸਾਉਂਦੇ ਨੇ ਕਿ 10 ਲੱਖ ਤੋਂ ਵੱਧ ਭਾਰਤੀ ਗ੍ਰੀਨ ਕਾਰਡ ਦੀ ਉਡੀਕ ਕਰ ਰਹੇ ਨੇ। ਕਾਂਗਰਸਨਲ ਰਿਸਰਚ ਸਰਵਿਸ CRS ਨੇ ਅਨੁਮਾਨ ਲਗਾਇਆ ਕਿ ਰੋਜ਼ਗਾਰ ਆਧਾਰਿਤ ਸ਼੍ਰੇਣੀ ਵਿੱਚ ਭਾਰਤੀਆਂ ਲਈ ਬੈਕਲੌਗ ਵਿੱਤੀ ਸਾਲ 2030 ਤੱਕ 21.9 ਲੱਖ ਤੱਕ ਪਹੁੰਚ ਜਾਵੇਗਾ। ਇਸ ਨੂੰ ਪੂਰਾ ਕਰਨ ਵਿੱਚ 195 ਸਾਲ ਲੱਗਣ ਦਾ ਅਨੁਮਾਨ ਹੈ। ਤੀਜੀ ਤਰਜੀਹ EB-3 ਸ਼੍ਰੇਣੀ ਵਿੱਚ ਹੁਨਰਮੰਦ ਕਾਮੇ, ਪੇਸ਼ੇਵਰ ਅਤੇ ਹੋਰ ਕਰਮਚਾਰੀ ਸ਼ਾਮਲ ਨੇ। ਇਸ ਸ਼੍ਰੇਣੀ ਵਿੱਚ ਅੰਤਿਮ ਕਾਰਵਾਈ ਦੀ ਮਿਤੀ 1 ਦਸੰਬਰ 2012 ਤੋਂ ਵਧਾ ਕੇ 15 ਦਸੰਬਰ 2012 ਕਰ ਦਿੱਤੀ ਗਈ ਹੈ। USCIS ਅਨੁਸਾਰ 1,38,581 ਭਾਰਤੀ ਰੁਜ਼ਗਾਰ ਆਧਾਰਿਤ EB-3 ਸ਼੍ਰੇਣੀ ਵਿੱਚ ਨੇ। National Foundation for American Policy ਦਾ ਅੰਦਾਜ਼ਾ ਹੈ ਕਿ 1,38,581 ਵਾਧੂ ਨਿਰਭਰ ਨੇ, ਜਿਸ ਨਾਲ EB-3 backlog ਵਿੱਚ ਭਾਰਤੀਆਂ ਦੀ ਕੁੱਲ ਗਿਣਤੀ 2,77,162 ਹੋ ਗਈ ਹੈ। ਇਸ ਦੇ ਨਾਲ ਹੀ ਫਰਵਰੀ 2025 ਦੇ ਵੀਜ਼ਾ ਬੁਲੇਟਿਨ ਅਨੁਸਾਰ ਪਰਿਵਾਰਿਕ ਪ੍ਰਯੋਜਿਤ ਵੀਜ਼ਾ ਗ੍ਰੀਨ ਕਾਰਡ ਸ਼੍ਰੇਣੀਆਂ ਵਿੱਚ F1, F2A, F2B, F3 ਅਤੇ F4 ਦੀਆਂ ਤਰੀਕਾਂ ਵਿੱਚ ਕੋਈ ਬਦਲਾਅ ਨਹੀਂ ਹੋਇਆ।